ਚੀਨ ਦੌਰੇ ਤੋਂ B C ਨੂੰ ਕੀ ਮਿਲੇਗਾ? ਪ੍ਰਧਾਨ ਮੰਤਰੀ ਕਾਰਨੀ ਦੀ ਯਾਤਰਾ ਤੋਂ ਵਪਾਰ ਆਸਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ MarkCarney ਤੇਰਾਂ ਤੋਂ ਸਤਾਰਾਂ ਜਨਵਰੀ ਤੱਕ ਚੀਨ ਦੇ ਸਰਕਾਰੀ ਦੌਰੇ ਤੇ ਜਾਣਗੇ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਜਾਰੀ ਬਿਆਨ ਮੁਤਾਬਕ ਇਸ ਦੌਰੇ ਦੌਰਾਨ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਵਪਾਰ, ਊਰਜਾ, ਖੇਤੀਬਾੜੀ ਅਤੇ ਅੰਤਰਰਾਸ਼ਟਰੀ ਸੁਰੱਖਿਆ ਮਾਮਲਿਆਂ ਤੇ ਗੱਲਬਾਤ ਕਰਨਗੇ। ਬ੍ਰਿਟਿਸ਼ ਕੋਲੰਬੀਆ ਯਾਨੀ ਕਿ B C ਦੇ ਮੰਤਰੀ ਨੇ ਉਮੀਦ ਜਤਾਈ ਹੈ ਕਿ ਇਸ ਦੌਰੇ ਤੇ ਸੂਬੇ ਦੇ ਵਪਾਰ ਲਈ ਨਵੇਂ ਜਿਹੜੇ ਕਿ ਰਾਹ ਖੁੱਲ ਸਕਦੇ ਨੇ। B C ਨੇ ਊਰਜਾ ਮੰਤਰੀ ਐਡਰੀਅਨ ਡਿਕਸ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਚੀਨ ਦੇ ਵਿੱਚ B C ਦੀ L N G mining ਬੰਦਰਗਾਹ ਅਤੇ ਵੱਡੇ ਵਿਕਾਸ ਪ੍ਰੋਜੈਕਟਾਂ ਨੂੰ ਉਜਾਗਰ ਕਰਨਗੇ। ਉਹਨਾਂ ਦੱਸਿਆ ਕਿ ਇਸ ਸਮੇਂ ਸੂਬੇ ਦੇ ਵਿੱਚ ਚਾਰ L N G project ਬਣ ਰਹੇ ਨੇ। ਡਿਕਸ ਨੇ ਇਹ ਵੀ ਕਿਹਾ ਕਿ B C ਦੀ L N G ਨੂੰ ਦੁਨੀਆ ਦੀ ਘੱਟ ਉਤਸਰਜਨ ਵਾਲੀ L N G ਮੰਨਿਆ ਜਾਂਦਾ ਹੈ, ਜਿਸ ਕਾਰਨ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਇਸ ਦੀ ਮੰਗ ਬਣ ਜਾ ਬਣਦੀ ਜਾ ਰਹੀ ਹੈ। ਹਾਲਾਂਕਿ ਕੁਝ ਵਿਸ਼ਲੇਸ਼ਕ ਇਸ ਦਾਅਵੇ ਤੇ ਸਵਾਲ ਵੀ ਉਠਾ ਰਹੇ ਨੇ। ਵੀ ਇਸ ਦੇ ਨਾਲ ਹੀ ਦੱਸ ਦਈਏ ਕਿ B C ਦੇ ਨੌਕਰੀਆਂ ਮੰਤਰੀ ਅਤੇ ਰਵੀ ਕਾਲੋਨ ਨੇ ਕਿਹਾ ਕਿ ਚੀਨ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਅਰਥ ਵਿਵਸਥਾ ਹੈ ਅਤੇ ਸੂਬੇ ਲਈ ਵੱਡਾ ਆਰਥਿਕ ਮੌਕਾ ਹੈ। ਉਹਨਾਂ ਨੇ ਕਿਹਾ ਕਿ ਮੌਜੂਦਾ ਗਲੋਬਲ ਅੰਤਰਰਾਸ਼ਟਰੀ ਵਿੱਚ ਸਮੇਂ ਦੇ ਵਿੱਚ ਵਪਾਰ ਰਿਸ਼ਤਿਆਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕਾਲੋਨ ਨੇ ਇਹ ਵੀ ਕਿਹਾ ਕਿ ਅਮਰੀਕੀ ਟੈਰਿਫ ਦੇ ਨਾਲ B C ਦੀ ਲੱਕੜ ਉਦਯੋਗ ਪ੍ਰਭਾਵਿਤ ਹੋ ਰਹੀ ਹੈ ਅਤੇ ਚੀਨ ਤੇ ਭਾਰਤ ਵਰਗੇ ਦੇਸ਼ਾਂ ਨਵੇਂ ਬਾਜ਼ਾਰ ਸਾਬਤ ਹੋ ਰਹੇ ਨੇ। ਇਸ ਤੋਂ ਇਲਾਵਾ B C ਦੇ ਖਾਸ ਧਾਤਾਂ ਅਤੇ ਨਵੀਂ ਟੈਕਨੋਲੋਜੀ ਖੇਤਰ ਦੇ ਵਿੱਚ ਚੀਨ ਨਾਲ ਸਹਿਯੋਗ ਮੌਕੇ ਹਨ। ਇਸ ਦੇ ਨਾਲ ਹੀ Asia Pacific Foundation of Canada ਦੀ ਉਪ ਅਧਿਕਾਰਨ ਵੀਨਾ ਨਿਜੂਬਲ ਨੇ ਕਿਹਾ ਕਿ ਇਹ ਦੌਰਾ ਕੈਨੇਡਾ ਚੀਨ ਸੰਬੰਧਾਂ ਵਿੱਚ ਇੱਕ ਮਹੱਤਵਪੂਰਨ ਕਦਮ ਹੈ, ਖਾਸ ਕਰਕੇ ਅਮਰੀਕਾ ਨਾਲ ਵੱਧ ਰਹੇ ਤਣਾਅ ਅਤੇ ਮੱਦੇਨਜ਼ਰ। ਉਹਨਾਂ ਨੇ ਕਿਹਾ ਕਿ ਊਰਜਾ ਅਤੇ ਹਰੀ ਊਰਜਾ ਖੇਤਰ ਵਿੱਚ ਕੁਝ ਐਲਾਨ ਹੋ ਸਕਦੇ ਨੇ। ਇਸ ਦੌਰੇ ਦੌਰਾਨ ਚੀਨ ਵੱਲੋਂ ਕੈਨੇਡਾ ਦੇ ਕੈ ਜਿਹੜੇ ਕਲੋਨਾ ਸਮੁੰਦਰੀ ਜਿਹੜੀ ਖੁਰਾਕ ਅਤੇ ਸੂਰ ਮਾਸ ਤੇ ਲੱਗੇ ਟੈਰਿਫ ਅਤੇ ਕੈਨੇਡਾ ਵੱਲੋਂ ਚੀਨੀ ਇਲੈਕਸ਼ਨਸ ਵਾਹਨਾਂ ਦੇ ਲੱਗੇ ਟੈਰਿਫਾਂ ਨੂੰ ਵੀ ਚਰਚਾ ਹੋ ਸਕਦੀ ਹੈ। ਇਸ ਦੇ ਉੱਤੇ ਕਾਫੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਜਿਹੜੇ ਕਿ ਚੀਨੀ ਇਲੈਕਟ੍ਰੀਕਲ ਵਾਹਨ ਨੇ ਤੇ ਇਸ ਦੇ ਨਾਲ ਹੀ ਜਿਹੜਾ ਸੂਰ ਦੇ ਮੀਟ ਤੇ ਮਾਸ ਤੇ ਜਿਹੜਾ ਟੈਰਿਫ ਲਗਾਇਆ ਜਾ ਰਿਹਾ ਹੈ, ਇਸ ਦੇ ਉੱਤੇ ਕਾਫੀ ਚਰਚਾ ਵੱਧ ਸਕਦੀ ਹੈ।